ਜਸਵੰਤ ਸਿੰਘ ਕੰਵਲ ਦਾ ਲਿਖਿਆ novel ਮਿੱਤਰ ਪਿਆਰੇ ਨੂੰ, ਭਾਗ ਤੇਰ੍ਹਵਾਂ, ਅੰਕ ਤੇਰ੍ਹਵਾਂ। ਪਿੰਡੋਂ ਬਾਹਰ ਮੁੜ ਸਲਾਹਾਂ ਹੋਣ ਲੱਗੀਆਂ ਕਿ ਤੁਹਾਡੇ ਘਰ ਪਹਿਲਾਂ ਜਾਇਆ ਜਾਵੇ ਜਾਂ ਲੱਛੇ ਦੇ। ਤੁਸੀਂ ਬਣੇ-ਤਣੇ ਨੂੰ ਸਾਰੇ ਲਾਣੇ ਨੂੰ ਘਰ ਲਿਜਾਓ ਸੀ। ਮੈਂ ਉਸ ਦਿਨ ਨੋਟ ਕੀਤਾ ਕਿ ਤੁਹਾਨੂੰ ਲੋਕਾਚਾਰੀ ਬਾਰੇ ਬਹੁਤਾ ਪਤਾ ਨਹੀਂ। ਕਿਵੇਂ ਸਧਾਰਨ ਗੱਲ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਮੈਂ ਬੰਸੋ ਨਾਲ ਰਾਇ ਲਾਈ ਕਿ ਤੈਨੂੰ ਕਿ ਮੈਨੂੰ ਤੇਰੇ ਘਰ ਪਹਿਲਾਂ ਜਾਣਾ ਚਾਹੀਦਾ ਹੈ। ਪਾਣੀ-ਧਾਣੀ ਪੀ ਕੇ ਅਤੇ ਥੋੜ੍ਹਾ ਸਮਾਂ ਬਹਿ ਕੇ ਤੇਰੀ ਸੱਸ ਨਾਲ ਤੇ ਇਹਨਾਂ ਦੇ ਘਰ ਆ ਜਾਵਾਂਗੀ। ਚਾਚਾ ਇੱਥੇ ਅੱਗੇ ਰਿਹਾ ਹੀ ਏ, ਭਾਵੇਂ ਸਿੱਧਾ ਚਲਿਆ ਜਾਵੇ। ਇਹ ਗੱਲ ਸਾਰਿਆਂ ਦੇ ਦਿਲ ਲੱਗ ਗਈ। ਘਰੇ ਨਾ ਦਿਨ ਛਪਾ ਦੇਵੀਂ, ਤੇਰੀ ਖਾਤਰ ਨਹੀਂ ਲਿਆਂਦੀ, ਤੁਸਾਂ ਬੰਸੋ ਨੂੰ ਛੇਤੀ ਭੇਜਣ ਲਈ ਚਿਤਾਵਨੀ ਵਜੋਂ ਆਖਿਆ। ਐਨਾ ਕਾਹਲਾ ਤੂੰ ਹੁਣ ਨਹੀਂ ਲੈ ਜਾਂਦਾ। ਸਾਡੀ ਚੀਜ਼ ਏ, ਲੈ ਚੱਲੇ ਆਂ ਤੇ ਭੇਜਾਂਗੇ ਵੀ ਆਪਣੀ ਮਰਜ਼ੀ ਨਾਲ। ਬੰਸੋ ਨੇ ਤੜਾਕ-ਤੜਾਕ ਦੋ-ਤਿੰਨ ਧਰ ਦਿੱਤੀਆਂ। ਤੂੰ ਜਿੱਤੀ ਮੈਂ ਹਾਰਿਆ। ਬਾਬਾ ਗੁਰੂਆ, ਛੇਤੀ ਭੇਜ ਦੇਵੀਂ। ਤੁਸੀਂ ਅਸਲੋਂ ਨਿਤਾਣਪੁਣਾ ਵਿਖਾਇਆ। ਜਾ ਬੱਚਾ, ਤਿਆਰੀ ਕਰ, ਸੰਤ ਚਰਨ ਪਾਉਣਗੇ। ਬੰਸੋ ਨੇ ਹੱਥ ਚੁੱਕ ਕੇ ਅਸ਼ੀਰਵਾਦ ਦਿੱਤੀ। ਤੁਸੀਂ ਤੇ ਚਾਚਾ ਹੱਸਦੇ-ਹੱਸਦੇ ਤੁਰ ਗਏ। ਨੀ ਸਹੁਰੀਂ ਆ ਗਈ ਨੁੱਟੋ, ਹੁਣ ਤਾਂ ਬੱਸ ਕਰ, ਮੈਂ ਉਹਦਾ ਹੱਥ ਘੁੱਟਦਿਆਂ ਵਰਜਿਆ। ਇਹਦੀ ਚੰਗੀ ਤਰ੍ਹਾਂ ਪੀਪੋ ਬੋਲ ਲੈਣ ਦੇ। ਲੱਛਾ ਥੋੜ੍ਹੇ ਥੋੜ੍ਹੇ ਜਿੰਨੇ ਫ਼ਰਕ ਨਾਲ ਅੱਗੇ-ਅੱਗੇ ਸਾਈਕਲ ਤੋਰੀ ਗਿਆ ਤੇ ਅਸੀਂ ਪਿੱਛੇ ਘੁੱਟੀਆਂ-ਘੁੱਟੀਆਂ ਰਿਸਕਦੀਆਂ ਗਈਆਂ। ਛੱਪੜ ਉੱਤੋਂ ਦੀ ਹੁੰਦੀਆਂ ਅਸੀਂ ਝੱਟ ਹੀ ਘਰ ਜਾ ਵੜੀਆਂ। ਜਾਂਦਿਆਂ ਨੂੰ ਬੰਸੋ ਦੀ ਸੱਸ ਛੱਤੜੇ ਹੇਠ ਸੁੱਤੀ ਪਈ ਸੀ। ਸਾਈਕਲ ਦਾ ਖੜਾਕ ਸੁਣ ਕੇ ਉਹ ਉੱਠ ਬੈਠੀ। ਦਰਮਿਆਨੀ ਉਮਰ ਦੀ ਨਰੋਈ ਕਾਠੀ ਵਾਲੀ ਉਹ ਜ਼ਨਾਨੀ ਸੀ। "ਆਓ ਧੀਏ, ਧੰਨ ਭਾਗ, ਗੁਰੂ ਸੁੱਖ ਵਰਤਾਵੇ।" ਹੁਣ ਬੰਸੋ ਨੂੰ ਪਿਆਰ ਦੇਣ ਨੂੰ ਔਹਲੀ। ਬੰਸੋ ਨੇ ਪੈਰੀਂ ਹੱਥ ਲਾਉਂਦਿਆਂ ਸਤਿ ਸ੍ਰੀ ਅਕਾਲ ਆਖੀ। ਸੱਸ ਨੇ ਗਲ ਲਾਈ ਤੇ ਬੁੱਢ ਸੁਹਾਗਣ ਹੋਣ ਤੱਕ ਸਾਰੀਆਂ ਅਸੀਸਾਂ ਗਿਣ ਦਿੱਤੀਆਂ। ਉਹਨਾਂ ਦੇ ਪਿੱਛੇ ਖੜੋਤੀ ਮੈਂ ਵੀ ਹੱਥ ਜੋੜ ਦਿੱਤੇ। ਇਹ ਪ੍ਰਕਾਸ਼ ਕੌਰ ਹੈ, ਮੇਰੀ ਸਹੇਲੀ। ਆਪਣੇ ਚਾਚੇ ਨਾਲ ਜੰਗ ਸਾਹਿਬ ਆਈ ਸੀ। ਬੰਸੋ ਨੇ ਮੇਰੀ ਜਾਣ-ਪਛਾਣ ਕਰਵਾਈ। ਉਸ ਦੀ ਸੱਸ ਨੇ ਮੈਨੂੰ ਵੀ ਘੁੱਟ ਲਿਆ। ਜੀ ਆਈ ਨੂੰ, ਸਦਕੇ ਵਾਰੀ। ਆਓ-ਆਓ, ਬੈਠੋ। ਲੱਛੇ ਅੰਦਰੋਂ ਸੂਤ ਦਾ ਮੰਜਾ ਚੁੱਕ ਲਿਆਇਆ। ਸੱਸ ਤੋਂ ਚਾਅ ਨਹੀਂ ਚੁੱਕਿਆ ਜਾ ਰਿਹਾ ਸੀ। ਮੈਂ ਖੌਰੇ ਘੜੇ ਦਾ ਠੰਡਾ ਪਾਣੀ ਲਿਆਉਂਦੀ ਆਂ। ਉਹ ਖਿੜੇ ਮੱਥੇ ਨਾਲ ਰਸੋਈ ਵੱਲ ਚਲੀ ਗਈ। ਲੱਛੂ ਸੂਤ ਦਾ ਮੰਜਾ ਲੈ ਆਇਆ। ਬੰਸੋ ਦਾ ਘਰ ਕੱਚਾ ਸੀ, ਪਰ ਸੱਸ ਨੇ ਲਿੱਪ-ਪੋਚ ਕੇ ਸੁਥਰਾ ਬਣਾਇਆ ਹੋਇਆ ਸੀ। ਗੁਜ਼ਾਰੇ ਜੋਗਾ ਵਸਣ ਨੂੰ ਬਹੁਤ ਸੀ। ਟੱਬਰੀ ਵੀ ਬਹੁਤੀ ਨਹੀਂ ਸੀ। ਲੱਛੇ ਦਾ ਛੋਟਾ ਭਰਾ ਇੱਕ ਹੋਰ ਸੀ। ਸੱਸ ਪਾਣੀ ਦਾ ਗਿਲਾਸ ਭਰ ਕੇ ਲੈ ਆਈ। ਸੁੱਖ ਨਾਲ ਗਰਮੀ ਵਿੱਚ ਭੁੱਜ ਗਈਆਂ ਹੋਵੋਗੀਆਂ, ਮਾਂ ਸਦਕੇ, ਮਾਈ ਨੇ ਅਸੀਸਾਂ ਨੂੰ ਦੋਹਰ ਧਰ ਲਈ।
ਮਾਸੀ ਜੀ, ਸਾਡੀ ਬੰਸੋ ਤੇਰੀ ਸੇਵਾ ਵੀ ਕੁਝ ਕਰਦੀ ਐ ਕਿ ਜਾਣ ਕੇ ਚਿਲੰਗ ਧੁਖਾਈ?" ਮੇਰੀ ਗੱਲ ਸੁਣ ਕੇ ਪਾਣੀ ਪੀਂਦੀ ਬੰਸੋ ਨੇ ਗਲਾਸ ਉੱਤੋਂ ਦੀ ਟੀਰ ਕੱਢਿਆ। "ਬਥੇਰੀ ਕਰਦੀ ਐ। ਇਸੇ ਨੇ ਹੀ ਕਰਨੀ ਐ, ਇਸੇ ਨੇ ਹੀ ਘਰ ਸਾਂਭਣਾ ਏ।" ਮਾਈ ਨੇ ਉਲਟੀਆਂ ਤਾਰੀਫ਼ਾਂ ਸ਼ੁਰੂ ਕਰ ਦਿੱਤੀਆਂ। ਬੰਸੋ ਨੇ ਦੂਜਿਆਂ ਤੋਂ ਚੋਰੀ ਮੈਨੂੰ ਅੰਗੂਠਾ ਹਿਲਾਇਆ। "ਚਾਹ ਹੁਣੇ ਧਰਾਂ ਜਾਂ ਝੱਟ ਠਹਿਰ ਜਾਵਾਂ?" "ਜਿਵੇਂ ਤੁਹਾਡੀ ਮਰਜ਼ੀ।" "ਚਾਹ ਐਨੀ ਗਰਮੀ ਵਿੱਚ?" "ਨਾ ਮਾਸੀ ਜੀ।" ਮੈਂ ਚਾਹ ਵੱਲੋਂ ਵਰਜ ਦਿੱਤਾ। ਇਸ ਤਰ੍ਹਾਂ ਦੇਰ ਵੀ ਹੋ ਜਾਣੀ ਸੀ। ਝੱਟ ਦਮ ਲੈ ਕੇ ਮੈਂ ਲੱਛੇ ਨੂੰ ਸੈਨਤ ਦਿੱਤੀ, "ਬੇਬੇ, ਬੀਬੀ ਨੂੰ ਦੀਪ ਦੇ ਘਰ ਛੱਡ ਆ ਤੇ ਤੂੰ ਛੇਤੀ ਮੁੜ ਆਵੀਂ।" ਲੱਛੇ ਨੇ ਮੇਰੀ ਸੈਨਤ ਭੁੰਜੇ ਨਾ ਪੈਣ ਦਿੱਤੀ। "ਕਾਕਾ, ਚਾਹ ਦੀ ਘੁੱਟ ਤਾਂ ਪੀ ਲੈਣ ਦੇ।" "ਇਸ ਤਰ੍ਹਾਂ ਮੈਂ ਨਿਰਣੀ ਨੂੰ ਕਿਵੇਂ ਛੱਡ ਆਵਾਂ?" "ਮਾਸੀ ਜੀ, ਫੇਰ ਪੀ ਲਵਾਂਗੇ।" ਮੈਂ ਸਮਝੌਤੇ ਦੀ ਰਾਹ ਕੱਢ ਲਈ। ਲੱਛੇ ਦਾ ਘਰ ਮੈਂ ਜ਼ਰੂਰ ਵੇਖਣਾ ਚਾਹੁੰਦੀ ਸਾਂ, ਸੋ ਵੇਖ ਲਿਆ। ਹੁਣ ਮੈਨੂੰ ਮਾਨਸਿਕ ਤਸੱਲੀ ਸੀ, ਬੰਸੋ ਉਮਰ ਭਰ ਦੁਖੀ ਨਹੀਂ ਹੋਵੇਗੀ। ਜਿਸ ਨੂੰ ਦਿਲ ਦਾ ਹਾਣੀ ਮਿਲ ਜਾਵੇ, ਕੀ ਸਭ ਕੁਝ ਨਹੀਂ ਮਿਲ ਸਕਦਾ? ਮਾਸੀ ਦੇ ਨਾਲ ਮੈਂ ਤੁਹਾਡੇ ਘਰ ਨੂੰ ਤੁਰ ਪਈ। ਮੇਰੀ ਧੜਕਣ ਵਿੱਚ ਹਿਲਜੁਲ ਉੱਠ ਪਈ। ਅੰਦਰਲੀਆਂ ਛੱਲਾਂ ਨੂੰ ਮਸਾਂ ਹੀ ਰੋਕ ਰਹੀ ਸਾਂ। ਲੱਛੇ ਦੀ ਬੇਬੇ ਸ਼ਾਇਦ ਝੱਟ ਹੀ ਸਭ ਕੁਝ ਸਮਝ ਗਈ ਸੀ, ਪਰ ਉਸ ਮੇਰੇ ਨਾਲ ਕੋਈ ਗੱਲ ਨਹੀਂ ਤੋਰੀ। ਮੇਰੇ ਦਿਲ ਉਹਦਾ ਸਤਿਕਾਰ ਹੋਰ ਵੀ ਵਧ ਗਿਆ। ਸਾਨੂੰ ਅੱਧਾ ਪਿੰਡ ਪਾੜ ਕੇ ਆਉਣਾ ਪਿਆ। ਰਾਹ ਵਿੱਚ ਪਤਾ ਨਹੀਂ ਕੋਈ ਲੋਕਾਂ ਦੇ ਡੇਲੇ ਪਾਟ-ਪਾਟ ਪੈਂਦੇ ਸਨ। ਤੁਹਾਡੀ ਹਵੇਲੀ ਦਾ ਬਾਰ ਚੜ੍ਹਦੇ ਵੱਲ ਸੀ। ਪਿਛਵਾੜੇ ਮੈਂ ਉਹ ਰੂੜੀ ਤੱਕੀ, ਜਿੱਥੇ ਤੁਸੀਂ ਪਹਿਲੀ ਰਾਤ ਨੂੰ ਛਾਲ ਮਾਰੀ ਸੀ। ਅਸੀਂ ਭੌਂ ਭੌਂ ਕੇ ਅੰਦਰ ਵੜੀਆਂ। ਪਸ਼ੂਆਂ ਵਾਲਾ ਘਰ ਤੇ ਵਿਹੜਾ ਵੱਖਰਾ ਸੀ ਤੇ ਵਸੋਂ ਵਾਲਾ ਵੱਖਰਾ। ਇੰਨੇ ਵਿਹੜਿਆਂ ਤੇ ਕੋਠਿਆਂ ਵਿੱਚ ਚਾਰ-ਪੰਜ ਘਰ ਸੁਖਾਲੇ ਹੀ ਵੱਸ ਸਕਦੇ ਸੀ। ਇਹ ਇੱਕ ਜੱਟ ਦਾ ਘਰ ਬਿਲਕੁਲ ਨਹੀਂ ਸੀ। ਸਾਨੂੰ ਵੇਖ ਕੇ ਭੌਰੋ ਹਿਣਕ ਪਈ। ਉਹ ਇੱਕ ਛਤੜੇ ਹੇਠ ਬੱਝੀ ਹੋਈ ਸੀ। ਭੌਰੋ ਦੀ ਹਿਣਕ ਨੇ ਮੇਰੇ ਅੰਦਰ ਹੌਲ ਪੈਦਾ ਕਰ ਦਿੱਤਾ। ਲੱਛੇ ਦੀ ਬੇਬੇ ਨੇ ਵਸੋਂ ਵਾਲੇ ਘਰ ਵੜਦਿਆਂ ਹੀ ਆਖਿਆ, "ਬੇਬੇ ਰਾਜ ਕੁਰੇ, ਮੱਥਾ ਟੇਕਦੀ ਹਾਂ। ਹੁਣ ਰਾਜ਼ੀ ਏਂ ਸੁੱਖ ਨਾਲ?" "ਜਿਉਂਦੀ ਵੱਸਦੀ ਰਹਿ, ਬਹਿ ਜਾ। ਰਾਜ਼ੀ ਆਂ ਜਿਹੋ ਜਿਹੀ ਆਂ।" ਬੇਜੀ ਨੇ ਮੁਸਕਰਾਉਂਦਿਆਂ ਉੱਤਰ ਦਿੱਤਾ। "ਆ ਬੀਬੀ, ਤੁਹਾਡੀ ਪ੍ਰਾਹੁਣੀ ਨੂੰ ਲੈ ਕੇ ਆਈ ਹਾਂ।" ਮੰਜੇ ਉੱਤੇ ਪਈ ਬੀਜੀ ਨੇ ਮੇਰੇ ਵੱਲ ਦੋਹਾਂ ਬਾਹਾਂ ਚੁੱਕੀਆਂ। ਮੈਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆਖਦਿਆਂ ਪਹਿਲੋਂ ਪੈਰ ਫੜ ਲਏ, ਫਿਰ ਮੱਥੇ ਨੂੰ ਲਾਏ। ਫਿਰ ਬੀਜੀ ਨੇ ਪੈਰ ਖਿੱਚਣ ਦੀ ਕੋਸ਼ਿਸ਼ ਕੀਤੀ, ਮੈਂ ਢਿੱਲੇ ਛੱਡ ਦਿੱਤੇ। "ਇੱਥੇ ਆ ਮੇਰੀ ਧੀ।" ਬੀਜੀ ਦੀਆਂ ਬਾਹਾਂ ਹਾਲੇ ਵੀ ਚੁੱਕੀਆਂ ਹੋਈਆਂ ਸਨ। ਮੈਂ ਆਪਣਾ ਸਿਰ ਬਾਹਾਂ ਵਿੱਚ ਦੇ ਦਿੱਤਾ। ਉਹਨੇ ਹਿੱਕ ਨਾਲ ਘੁੱਟ ਲਿਆ। ਇਹ ਸਾਰਾ ਨਜ਼ਾਰਾ ਤੁਸੀਂ ਪਿੱਛੇ ਖਲੋਤੇ ਵੇਖ ਰਹੇ ਸੀ। ਮੇਜ਼ ਉੱਤੇ ਰੱਖਿਆ ਪੱਖਾ ਬੀਜੀ ਦੇ ਮੰਜੇ ਦੁਆਲੇ ਹਵਾ ਸੁੱਟ ਰਿਹਾ ਸੀ। ਮੈਂ ਬੀਜੀ ਦੇ ਪਾਸਿਓਂ ਬੀਜੀ ਨੂੰ ਪਾਸਿਓਂ ਘੁੱਟ ਲਿਆ। ਤੁਹਾਡੇ ਨਾਲ ਰਿਸ਼ਤਾ ਜੋੜਨ ਪਿੱਛੋਂ ਪਤਾ ਨਹੀਂ ਮੈਨੂੰ ਬੀਜੀ ਦਾ ਕਿਉਂ ਮੋਹ ਆਉਣ ਲੱਗ ਪਿਆ ਸੀ।
ਸਾਰੀ ਤਲਖ਼ੀ ਭੁੱਲ ਕੇ ਹੁਣ ਮੇਰਾ ਆਪਾ ਇਉਂ ਧੜਕ ਰਿਹਾ ਸੀ ਜਿਵੇਂ ਆਪਣੀ ਮਾਂ ਦੀ ਹਿੱਕ ਨਾਲ ਲੱਗੀ ਹੋਈ ਹਾਂ, ਜਿਹੜੀ ਮੇਰੇ ਦੁੱਖ ਹਰ ਲਵੇਗੀ। ਜਦੋਂ ਮੈਂ ਸਿਰ ਚੁੱਕਿਆ, ਬੇਜੀ ਦੀਆਂ ਅੱਖਾਂ ਪਰਨਾਲਿਆਂ ਵਾਂਗ ਡੁੱਲ੍ਹੀ ਜਾ ਰਹੀਆਂ ਸਨ। "ਤੁਸੀਂ ਵੀ ਮਸੋਸੇ ਖਲੋਤੇ ਸੀ।" ਮੈਂ ਅੱਖਾਂ ਭਰੀ ਕੁਝ ਕਹਿਣ ਤਿਆਰੀ ਸਾਂ। ਸਾਡੀ ਇਸ ਹਾਲਤ ਨੂੰ ਭਾਂਪ ਕੇ ਲੱਛੇ ਦੀ ਬੇਬੇ ਬਿਨਾਂ ਕੁਝ ਕਹੇ ਹੀ ਤੁਰ ਗਈ। ਇਸ ਤਰ੍ਹਾਂ ਦੀ ਘਟਨਾ ਸ਼ਾਇਦ ਹੀ ਕਦੇ ਘਟੀ ਹੋਵੇ ਕਿ ਕੋਈ ਕੁੜੀ ਆਪਣੇ ਹੋਣ ਵਾਲੇ ਮੰਗੇਤਰ ਦੇ ਘਰ ਰਿਸ਼ਤਾ ਟੁੱਟ ਜਾਣ ਤੋਂ ਪਿੱਛੋਂ ਗਈ ਹੋਵੇ। ਇਹ ਅਨੋਖੀ ਨਹੀਂ, ਅਵੱਲੀ ਗੱਲ ਵੀ ਸੀ। ਉਂਜ ਮੇਰੇ ਨਾਲ ਹੋਈ ਵੀ ਜੱਗੋਂ ਤੇਰ੍ਹਵੀਂ ਸੀ। "ਬੇਜੀ, ਇਸ ਤਰ੍ਹਾਂ ਆਪਣੇ ਆਪ ਨੂੰ ਭਰ-ਭਰ ਕਿਉਂ ਡੋਲ੍ਹਦੇ ਓ?" ਮੈਂ ਆਪਣੀ ਚੁੰਨੀ ਦੇ ਪੱਲੇ ਨਾਲ ਉਸ ਦੀਆਂ ਅੱਖਾਂ ਸਾਫ਼ ਕੀਤੀਆਂ। ਉਹਨਾਂ ਮੇਰਾ ਹੱਥ ਫੜ ਕੇ ਚੁੰਮ ਲਿਆ, ਫਿਰ ਹਿੱਕ ਉੱਤੇ ਘੁੱਟ ਕੇ ਲੰਬਾ ਹਉਕਾ ਭਰਿਆ। "ਧੀਏ, ਮੇਰੀ ਕਿਸਮਤ ਚੰਦਰੀ ਖੋਟੀ। ਮੈਂ ਹੱਥੀਂ ਪੁੱਤ ਦੇ ਲੇਖ ਸਹਾੜੇ। ਮੈਨੂੰ ਕੀ ਪਤਾ ਸੀ ਤੂੰ ਮੁਟਿਆਰ ਹੋ ਕੇ ਇੰਨੀ ਰੂਪਾਂ ਹੋ ਗਈ ਏਂ। ਏਨੀ ਕੁ ਤਾਂ ਵੇਖੀ ਸੀ। ਮੈਂ ਡੁੱਬੜੀ ਰਾਜ਼ੀ ਹੁੰਦੀ, ਤੈਨੂੰ ਸੌ ਵਾਰ ਜਾ ਕੇ ਵੇਖ ਆਉਂਦੀ। ਇਹ ਘਰ ਨਰਕ ਕਾਹਨੂੰ ਬਣਦਾ।" ਬੇਜੀ ਫੁੱਟ-ਫੁੱਟ ਰੋ ਪਏ। "ਤੁਸੀਂ ਕੁਝ ਕਹਿਣਾ ਚਾਹੁੰਦੇ ਸੀ, ਪਰ ਗੱਚ ਭਰ ਕੇ ਰਹਿ ਗਏ।" ਮੈਂ ਹੀ ਭਰੇ ਮਨ ਨਾਲ ਜੀਅ ਕਰੜਾ ਕੀਤਾ। "ਬੇਜੀ, ਹਾੜੇ ਇਸ ਤਰ੍ਹਾਂ ਨਾ ਰੋਵੋ। ਮੈਂ ਹੀ ਬਦਨਸੀਬ ਸਾਂ ਜਿਹਨੂੰ ਤੁਹਾਡੀ ਸੇਵਾ ਨਾ ਮਿਲੀ।" ਮੈਂ ਅੱਖਾਂ ਪੂੰਝਦੀ। ਬੇਜੀ ਮੇਰੇ ਹੱਥ ਫੜ ਲੈਂਦੇ, ਕਦੇ ਆਪਣੇ ਚੌੜੇ ਮੱਥੇ ਨੂੰ ਲਾਉਂਦੇ, ਕਦੇ ਚੁੰਮਦੇ। ਮੇਰੇ ਲਈ ਅੰਦਰਲੀ ਮਾਂ ਦਾ ਦਰਦ ਪਿਆਰ ਸਮਝਣਾ ਔਖਾ ਹੋ ਰਿਹਾ ਸੀ। "ਦੀਪਿਆ!" ਬੇਜੀ ਦਾ ਜਵਾਬ ਜਵਾਅ ਦਰਦ ਭਰੇ ਪਿਆਰ ਵਿੱਚ ਪੁਕਾਰਿਆ। "ਅੰਦਰੋਂ ਕੁਝ ਲਿਆ, ਮੈਨੂੰ ਢੋਅ ਦੇ ਕੇ ਵਹਾ।" "ਮੈਂ ਬੈਠੀ ਆਂ ਬੇਜੀ, ਤੁਸੀਂ ਮੇਰੇ ਨਾਲ ਢੋਅ ਲਾ ਲਓ।" ਮੈਂ ਉਦਾਲਾ ਦੇਣ ਲਈ ਬਾਂਹ ਸਰ੍ਹਾਣੇ ਹੇਠ ਦੇ ਦਿੱਤੀ। ਬੇਜੀ ਦੇਹ ਦੇ ਭਾਰੇ ਸਨ। ਮੈਂ ਸਾਰਾ ਜ਼ੋਰ ਲਾ ਕੇ ਮਸੀਂ ਬੈਠਦੇ ਕੀਤੇ ਅਤੇ ਆਪਣਾ ਮੋਢਾ ਆਸਰੇ ਵਜੋਂ ਦੇਈ ਰੱਖਿਆ। "ਧੀਏ, ਕੀ ਦੱਸਾਂ।" ਉਹਨਾਂ ਮੇਰੀ ਗੱਲ ਪੁਆ ਕੇ ਆਪਣੇ ਨਾਲ ਜੋੜ ਲਈ। "ਜਿੱਦਣ ਦੀ ਆਈ ਏ, ਇੱਕ ਦਿਨ ਸਿੱਧੇ ਮੂੰਹ ਨਾਲ ਨਹੀਂ ਪੁੱਛਿਆ, ਬੇਜੀ, ਤੇਰਾ ਕੀ ਦੁਖਦਾ ਏ? ਮੈਂ ਤੇ ਉਹਦਾ ਘਲੂਟੀਆਂ ਵਾਲਾ ਮੱਥਾ ਹੀ ਵੇਖਿਆ ਏ। ਮੈਨੂੰ ਤਾਂ ਛੇਤੀ ਮਰੀ ਭਾਲਦੀ ਏ ਬਾਈ, ਛੇਤੀ ਘਰ ਦੀ ਮਾਲਕਣ ਹੋਵਾਂ, ਸੁੱਖ ਵਰਤਾਈਂ ਸੱਚੇ ਪਾਤਸ਼ਾਹ।" ਪਤਾ ਨਹੀਂ ਕਿਉਂ ਮੈਨੂੰ ਮੈਨੂੰ ਤੁਹਾਡੀ ਕਰਮਾਂ ਵਾਲੀ ਨਾਲ ਹਮਦਰਦੀ ਜਾਗ ਪਈ। ਉਹਦੀ ਗ਼ੈਰ-ਹਾਜ਼ਰੀ ਵਿੱਚ ਬੁਰਾਈ ਚੰਗੀ ਨਹੀਂ ਲੱਗੀ। "ਨਹੀਂ ਬੇਜੀ, ਉਹਨੂੰ ਤੁਹਾਡੇ ਨਾਲੋਂ ਚੰਗਾ ਕੀ ਹੋ ਸਕਦਾ ਏ? ਤੁਹਾਡਾ ਹੀ ਤਾਂ ਆਸਰਾ ਹੋਵੇਗਾ।" "ਨਹੀਂ ਭਲੀਏ, ਤੂੰ ਕੀ ਜਾਣੇਂ, ਇਹ ਲਿਖੀਆਂ ਖ਼ਬਰੇ ਅਸੀਂ ਕਿਵੇਂ ਭੁਗਤਣੇ ਆਂ।" ਬੇਜੀ ਬੇਜੀ ਦੀ ਹਰ ਗੱਲ ਹਉਕਿਆਂ ਵਿੱਚ ਡੁੱਬ ਕੇ ਰਹਿ ਗਈ। ਗੁੱਸੇ ਦੀ ਸੂਖਮ ਪਰਛਾਈ ਅੰਦਰੋਂ ਫਿਰ ਕੇ ਮੇਰਾ ਰੋਮ-ਰੋਮ ਖੜ੍ਹਾ ਕਰ ਗਈ। ਮੈਂ ਆਖਣਾ ਚਾਹੁੰਦੀ ਸਾਂ, ਇਹ ਲੇਖ ਭੋਗਣ ਲਈ ਬੇਜੀ ਤੁਸੀਂ ਆਪ ਹੀ ਪਰੋਸੇ ਸੀ। ਅੱਜ ਏਨਾ ਚੀਕ-ਚਿਹਾੜਾ ਕਿਉਂ? ਦੀਪਿਆ ਉਸ ਨੂੰ ਪੁਕਾਰਿਆ। "ਹਾਂ ਬੀਜੀ।" ਤੁਸੀਂ ਅਲਾਨੀ ਮੰਜੇ ਕੋਲ ਖਿੱਚ ਲਈ।
ਬੱਸੋਂ ਉੱਧਰ ਸੁੱਤੀ ਪਈ ਹੋਣੀ ਏ। ਉਸਨੂੰ ਚਾਹ ਨੂੰ ਫੇਰ ਆਖੀਂ। ਪਹਿਲੋਂ ਮੇਰੀ ਗੱਲ ਧਿਆਨ ਨਾਲ ਸੁਣ।" ਤੁਹਾਡੇ ਨਾਲ ਮੈਂ ਵੀ ਧਿਆਨ ਵੱਲ ਕਰ ਲਿਆ, ਜਿਵੇਂ ਉਹ ਗੱਲ ਸਾਡੀ ਦੋਹਾਂ ਦੀ ਸਾਂਝੀ ਸੀ। "ਜੇ ਤੂੰ ਚਾਹੁੰਦਾ ਹੈਂ ਮੈਂ ਚਾਰ ਸਾਹ ਹੋਰ ਸੁਖਾਲੇ ਲੈ ਸਕਾਂ, ਮੇਰੀ ਇਸ ਧੀ ਨੂੰ ਵੀ ਲੈ ਆ। ਉਹ ਜਾਣੇ, ਵੇਖੀ ਜਾਊ, ਜਿਵੇਂ ਹੋਊ।" ਇੰਨੀ ਸੁਣਦਿਆਂ ਹੀ ਮੇਰਾ ਮੋਢਾ ਬੇਜੀ ਦੇ ਪਾਸਿਓਂ ਹਟ ਗਿਆ। ਉਹ ਪਿਛਾਂਹ ਡਿੱਗਣ ਲੱਗੇ। ਮੈਂ ਮੁੜ ਆਪਣੀ ਥਾਂ ਸਾਂਭ ਲਈ। ਪਰ ਮੈਂ ਚਾਹੁੰਦੀ ਸਾਂ, ਉਸ ਵੇਲੇ ਕੋਈ ਮੈਨੂੰ ਸੰਭਾਲਾ ਦੇਵੇ। ਤੁਸੀਂ ਆਪਣੀ ਕਿਸਮਤ ਦੀ ਮਗਨਤਾ ਵਿੱਚ ਝੂਰ ਰਹੇ ਸੀ। ਤੁਹਾਡੀ ਨਿਗਾਹ ਧਰਤੀ ਵਿੱਚ ਟੋਏ ਗੱਡ ਰਹੀ ਸੀ। ਤੁਸੀਂ ਮੈਨੂੰ ਨਹੀਂ ਵੇਖਿਆ ਸੀ। ਬੀਜੀ, ਮੈਂ ਤੁਹਾਨੂੰ ਉਦੋਂ ਵਾਸਤੇ ਦੇ ਰਿਹਾ, ਪਰ ਤੁਸੀਂ ਆਪਣੀ ਗੱਲ ਮਨਾ ਲਈ ਜ਼ਿੱਦ ਫੜ ਲਈ ਸੀ। ਤੁਸੀਂ ਆਪਣੇ ਲਈ ਤਾਂ ਚਾਹੁੰਦੇ ਹੋ, ਪਰ ਮੇਰੇ ਲਈ ਅੱਜ ਵੀ ਤੁਹਾਡੇ ਮਨ ਵਿੱਚ ਦਰਦ ਨਹੀਂ ਜਾਗਿਆ। ਬੀਤੇ ਨੂੰ ਬੇਜੀ ਕਿਸੇ ਨੇ ਨਹੀਂ ਮੋੜਿਆ, ਤੁਹਾਡੇ ਮਨ ਦੀ ਖੁਸ਼ੀ ਨੇ ਨਹੀਂ ਹੁਲਾਰਿਆ, ਸਗੋਂ ਦੁਬਿਧਾ ਦੇ ਝੋਰਾ ਭਾਰੂ ਸਨ। ਦੀਪ ਰਾਜੂ, ਤੂੰ ਇਹ ਗੱਲਾਂ ਆਖ ਕੇ ਮਰੀ ਨੂੰ ਨਾ ਮਾਰ। ਮੈਨੂੰ ਨਹੀਂ ਪਤਾ ਸੋਨੇ ਵੱਟੇ ਪਿੱਤਲ ਵਟਾ ਰਹੀ ਹੈਂ। ਮੇਰੇ ਕੋਲੋਂ ਆਖਣੋਂ ਨਾ ਰਹਿ ਗਿਆ। ਬੇਜੀ, ਇਸ ਵਿੱਚ ਆਉਣ ਵਾਲੀ ਦਾ ਕੀ ਕਸੂਰ? ਉਹ ਆਪਣੀ ਮਰਜ਼ੀ ਨਾਲ ਥੋੜ੍ਹੀ ਆਈ ਸੀ। ਇਸ ਮਾਮਲੇ ਵਿੱਚ ਮੈਂ ਤੁਹਾਡੀ ਕਰਮਾਂ ਵਾਲੀ ਦਾ ਸੱਚੇ ਦਿਲੋਂ ਡਟ ਕੇ ਪੱਖ ਲਿਆ। ਇਸ ਘਰ ਦਾ ਰਿਵਾਜ ਹੀ ਤਿੰਨ ਪੀੜ੍ਹੀਆਂ ਤੋਂ ਦੋ ਵਿਆਹਾਂ ਦਾ ਤੁਰਿਆ ਆ ਰਿਹਾ ਹੈ। ਇਹਦੇ ਵੱਡੇ ਭਰਾ ਦੇ ਦੋ ਵਿਆਹ ਹਨ। ਬੀਜੀ ਦਾ ਤੁਹਾਡੇ ਮਤਰੇਏ ਭਰਾ ਤੋਂ ਭਾਵ ਸੀ। ਤੂੰ ਜੇ ਮੈਂ ਇਸ ਵਿੱਚ ਕੀ ਕਰ ਸਕਦੀ ਹਾਂ? ਇੱਕ ਤਾਂ ਇੱਕ ਦਿਨ ਹੋ ਕੇ ਹੀ ਰਹਿਣੀ ਏ। ਫੇਰ ਹੋਰ ਨਾਲੋਂ ਤਾਂ ਤੂੰ ਧੀਏ ਕਿਉਂ ਨਾ ਆਵੇਂ? ਉਹਨਾਂ ਮੇਰਾ ਹੱਥ ਫੜ ਕੇ ਚੁੰਮ ਲਿਆ। ਮੈਂ ਇਸ ਤਰ੍ਹਾਂ ਹੱਥ ਖਿਸਕਾਇਆ ਕਿ ਮਹਿਸੂਸ ਨਾ ਕਰਨ। ਪਰ ਮੈਨੂੰ ਇੱਕ ਗੱਲ ਗੱਲ ਵੱਟਣੇ ਖਾ-ਖਾ ਯਾਦ ਆ ਰਹੀ ਹੈ। ਹੁਣ ਮੈਂ ਝੱਟ ਵਿੱਚ ਹੀ ਭਰਾਵਾਂ ਵਾਲੀ ਹੋ ਗਈ। ਮੇਰੇ ਨੁਕਸ ਗੁਣਾਂ ਵਿੱਚ ਕਿਵੇਂ ਬਦਲ ਗਈ। ਜਦੋਂ ਰੱਦਿਆ ਸੀ, ਉਦੋਂ ਕਿਸੇ ਪਰਤ ਕੇ ਵੀ ਨਾ ਵੇਖਿਆ। ਮਰਦ ਨੇ ਤਾਂ ਭਲਾ ਔਰਤ ਨੂੰ ਕੀ ਸਮਝਣਾ ਸੀ? ਜੇ ਔਰਤ ਔਰਤ ਦੀ ਪੀੜ ਨੂੰ ਜਾਣ ਲੈਂਦੀ ਤਾਂ ਘੱਟੋ-ਘੱਟ ਇਸ ਦੁਨੀਆ ਦਾ ਅੱਧਾ ਨਰਕ ਜ਼ਰੂਰ ਮਿਟ ਜਾਂਦਾ। ਤੁਸੀਂ ਮੇਰਾ ਪ੍ਰਤੀਕਰਮ ਖੋਖ ਰਹੇ ਸੀ। ਮੈਂ ਸਾਰੀਆਂ ਤਲਖ਼ੀਆਂ ਨਿਖਾਰਦੀ ਬੋਲੀ। ਬੇਜੀ, ਇਉਂ ਭਲਾ ਕਦੋਂ ਹੋਇਆ ਏ? ਮੇਰਾ ਭਰਾ-ਭਾਈ ਨਾ ਸਹੀ, ਮਾਂ-ਬਾਪ ਨਾ ਸਹੀ, ਫਿਰ ਵੀ ਮੈਨੂੰ ਕਿਸੇ ਪਾਲਿਆ ਏ। ਉਸ ਨੂੰ ਕਿੱਥੇ ਸੁੱਟਾਂ? ਮੇਰੇ ਇਹਨਾਂ ਬੋਲਾਂ ਵਿੱਚ ਪੁਰਾਣਾ ਰੋਸ ਤੇ ਸੂਖਮ ਗੁੱਸਾ ਸੀ, ਜਿਸ ਨੂੰ ਤੁਸੀਂ ਤਾਂ ਸਮਝਦੀ ਸੀ ਤੁਸੀਂ ਤਾਂ ਸਮਝਦੇ ਸੀ, ਪਰ ਤੁਹਾਡੀ ਬੇਜੀ ਨੇ ਕੁਝ ਨਹੀਂ ਗੌਲਿਆ ਸੀ। ਦੀਪ, ਜਾ ਜਿੰਦੂ ਨੂੰ ਬੁਲਾ, ਹਾਲ ਕਮਰੇ ਸੁੱਤਾ ਹੋਣਾ ਏ।
ਮੁੜ ਮੈਨੂੰ ਪੁਕਾਰਦਿਆਂ ਆਖਣ ਲੱਗੇ, ਜਿਵੇਂ ਮੈਂ ਹਾਲ ਵਿੱਚ ਬੱਚੀ ਸਾਂ, "ਮੈਂ ਉਹਨਾਂ ਸਭ ਨੂੰ ਰਾਜ਼ੀ ਕਰ ਲਵਾਂਗੀ। ਮੇਰੇ ਰਿਸ਼ਤੇਦਾਰ ਐ, ਕਿਵੇਂ ਨਹੀਂ ਮੰਨਣਗੇ?" ਉਸ ਮਰੀ-ਮੁੱਕੀ ਰਿਸ਼ਤੇਦਾਰੀ ਦਾ ਮਾਣ ਜਤਾਇਆ। "ਬੀਜੀ, ਉਹ ਉਦੋਂ ਵੀ ਰਿਸ਼ਤੇਦਾਰ ਸਨ।" ਤੁਸੀਂ ਉੱਠਦਿਆਂ ਬੀਜੀ ਨੂੰ ਕਰੜੀ ਸੁਣਾ ਦਿੱਤੀ। "ਤੂੰ ਕਿਉਂ ਬੋਲਦਾ ਏਂ ਮੇਰੀ ਗੱਲ ਵਿੱਚ?" ਬੀਜੀ ਤੁਹਾਨੂੰ ਝਿੜਕ ਕੇ ਪਈ, "ਜੇ ਮੈਂ ਅੱਗੇ ਗ਼ਲਤੀ ਕਰ ਬੈਠੀ ਆਂ ਤਾਂ ਠੀਕ ਵੀ ਕਰ ਸਕਦੀ ਆਂ।" "ਨਹੀਂ, ਉਸਨੂੰ ਪਿਆ ਰਹਿਣ ਦਿਓ, ਹਾਲੇ ਨਾ ਜਗਾਓ।" ਮੈਂ ਤੁਹਾਨੂੰ ਰੋਕ ਲਿਆ ਅਤੇ ਬੀਜੀ ਨੂੰ ਨੌਂ-ਨੌਂ ਪੜ੍ਹਨਾ ਸ਼ੁਰੂ ਕਰ ਦਿੱਤਾ। ਬੀਜੀ ਸਾਰੀ ਉਮਰ ਹਕੂਮਤ ਕਰਨਾ ਹੀ ਸਿੱਖੇ ਸਨ। ਆਖ਼ਰ ਫ਼ੌਜੀ ਕਪਤਾਨ ਦੇ ਘਰੋਂ ਸਨ। ਮੇਰੇ ਮਨ ਵਿੱਚ ਗੁੱਸਾ ਸੀ, ਵਿਰੋਧ ਸੀ, ਜਗੀਰ ਕੌਰ ਨਾਲ ਹਮਦਰਦੀ ਵੀ ਸੀ। ਪਰ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਮੇਰਾ ਮਨ ਡੋਲ ਗਿਆ। ਔਰਤ ਦਾ ਔਰਤ ਬਾਰੇ ਫ਼ਰਜ਼ ਤੇ ਦਰਦ ਮੈਂ ਹੁਣੇ ਭੁੱਲ ਗਈ ਸਾਂ। "ਤੁਸੀਂ ਬੱਸੋ ਨੂੰ ਜਗਾਉਣ ਚਲੇ ਗਏ।" ਮੈਂ ਬੀਜੀ ਦੇ ਆਖਣ ਉੱਤੇ ਉਹਨਾਂ ਨੂੰ ਪੈਂਦੀ ਕਰ ਦਿੱਤਾ ਅਤੇ ਆਪ ਉਸਦੀਆਂ ਲੱਤਾਂ-ਬਾਹਾਂ ਘੁੱਟਣ ਲੱਗ ਪਈ। ਉਹਨਾਂ ਬਥੇਰਾ ਰੋਕਿਆ, ਮੈਂ ਰੁਕੀ ਨਹੀਂ। ਮੇਰੇ ਦਿਲ ਮਾਂ-ਮੋਹ ਮੁੜ ਪਿਆਰ ਉਛਲਦਾ ਉਛਾਲਾਂ ਖਾ ਗਿਆ। ਕਾਸ਼ ਮੇਰੀ ਵੀ ਮਾਂ ਹੁੰਦੀ। ਮੈਂ ਸੇਵਾ ਕਰਕੇ ਤਾਂ ਰੱਜ ਲੈਂਦੀ। ਭਲਾ ਬੀਜੀ ਨਹੀਂ ਉਹ ਥਾਂ ਭਰ ਸਕਦੇ। ਕਾਸ਼, ਇਹ ਮੇਰੀ ਸੱਸ ਹੀ ਬਣ ਜਾਂਦੇ। ਰੂਪੋ। ਜਾਪਦਾ ਸੀ ਜਿਵੇਂ ਬੀਜੀ ਨੇ ਮੇਰਾ ਨਾਮ ਨਵਾਂ ਨਾਮ ਰੱਖ ਲਿਆ। "ਤੂੰ ਘੁੱਟਦੀ ਏਂ, ਮੈਨੂੰ ਮੇਰੀ ਗੁਰਦੀਪ ਯਾਦ ਆ ਰਹੀ ਏ। ਮੇਰੀ ਨੂੰਹ ਨੇ ਮੇਰਾ ਹੱਥ ਘੁੱਟ ਕੇ ਨਹੀਂ ਵੇਖਿਆ। ਮੈਂ ਤਰਸਦੀ ਹੀ ਰਹੀ ਹਾਂ। ਉਹ ਮੈਨੂੰ ਇੱਕ ਵਾਰ ਤਾਂ ਹੱਸ ਕੇ ਬੁਲਾਵੇ, ਦੁੱਖ ਪੁੱਛੇ। ਬੁਲਾਵਾਂ ਤਾਂ ਪਾਣੀ ਫੜਾ ਦਿੰਦੀ ਏ, ਨਹੀਂ ਤਾਂ ਪੱਖਾ ਛੱਡ ਕੇ ਸਾਰੀ ਦਿਹਾੜੀ ਪਈ ਰਹਿੰਦੀ ਐ। ਮੁਟਿਆਰ ਐ, ਆਂਹਦੇ ਦੀਪ ਨਾਲੋਂ ਪੰਜ-ਛੇ ਵਰ੍ਹੇ ਵੱਡੀ ਐ। ਜਾ ਖਾਂ ਕੱਖ ਭੰਨ ਕੇ ਦੁਆਰਾ ਕਰੇ।" ਬਸੋਂ ਕਰੇ ਨਾ ਕਰੂੰ। ਬੱਸੋ ਕਰੇ ਨਾ ਕਰੇ। ਮੈਨੂੰ ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਬੀਜੀ ਮੇਰੀ ਘੁੱਟ ਦਾ ਹੁੰਗਾਰਾ ਭਰ ਰਹੇ ਹਨ। ਬੱਸੋ ਵੀ ਆ ਗਈ। ਮੱਧਰੀ, ਕਾਲੀ, ਮੋਟੀ ਤੇ ਮਰਜ਼ੀ ਨਾਲ ਤੁਰਦੀ ਚਾਲੀਆਂ ਨੂੰ ਢੁੱਕੀ ਜ਼ਨਾਨੀ ਸੀ। ਖ਼ੂਬਸੂਰਤ ਅੱਖਾਂ, ਦੰਦਾਂ ਤੋਂ ਹੱਸਦੀ-ਹੱਸਦੀ ਲੱਗਦੀ। ਮੈਨੂੰ ਬੀਜੀ ਦੀ ਸੇਵਾ ਕਰਦਿਆਂ ਵੇਖ ਕੇ ਉਸਨੂੰ ਹੈਰਾਨੀ ਹੱਸ ਪਈ। "ਜਿਉਣ ਜੋਗੀਏ, ਰਾਜ ਕੁਰੇ, ਇਹ ਕੰਮ ਤਾਂ ਮੇਰਾ ਏ।" ਬੱਸੋ ਨੇ ਆਉਂਦਿਆਂ ਹੀ ਬੁੱਕਲ ਖੋਲ੍ਹ ਲਈ, ਜਿਵੇਂ ਮੈਂ ਉਹਦੇ ਹਿੱਕ ਉੱਤੇ ਛਾਪਾ ਮਾਰ ਲਿਆ ਸੀ। "ਮੈਂ ਕਿਉਂ ਨਹੀਂ ਕਰ ਸਕਦੀ?" ਮੈਂ ਵੀ ਮੁਸਕਰਾਉਂਦਿਆਂ ਉੱਤਰ ਦਿੱਤਾ, "ਮੇਰੇ ਤਾਂ ਬੀਜੀ ਏ, ਕੰਮ ਅਸੀਂ ਕਮਾਣ ਕਰਦੇ ਆਂ। ਤੂੰ ਹੋਈ ਸੁੱਖ ਨਾਲ ਰਾਜ-ਧੀ।" ਬੱਸੋ ਨੇ ਮੋਢੇ ਹਿਲਾ ਕੇ ਹੋਰ ਚੌੜੇ ਕਰ ਲਏ। "ਬੱਸੋ, ਰਾਜ ਚਾਹ ਬਣਾ, ਬਹੁਤੀਆਂ ਗੱਲਾਂ ਨਾ ਮਾਰ।" ਬੀਜੀ ਨੇ ਉਸਨੂੰ ਝਿੜਕੀ ਦਿੱਤੀ। "ਲਓ ਮਾਂ ਜੀ, ਹੁਣੇ ਲਓ, ਦੋ ਮਿੰਟਾਂ ਵਿੱਚ।" ਉਸ ਦੋ ਵਾਰ ਚੁਟਕੀ ਮਾਰੀ। ਉਹਦਾ ਲੰਬਾ ਗੁਲਾਬੀ ਜੈਂਪਰ ਵੀ ਲਹਿਰਾ ਗਿਆ। ਬੀਜੀ ਮੈਨੂੰ ਰਿਝਾਉਣ ਤੇ ਖ਼ੁਸ਼ ਕਰਨ ਵਾਲੀਆਂ ਗੱਲਾਂ ਕਰਦੇ ਰਹੇ। ਉਹਨਾਂ ਥੋੜ੍ਹੇ ਚਿਰ ਵਿੱਚ ਹੀ ਮੇਰੇ ਨਾਲ ਆੜੀ ਗੰਢ ਲਈ। ਤੁਹਾਡੀ ਘਰਵਾਲੀ ਦੇ ਵਿਰੋਧ ਸਤੇ ਪਏ ਸਨ। ਮੈਨੂੰ ਮਿਲ ਕੇ ਉਹਨਾਂ ਦਾ ਮਨ ਬਣ ਗਿਆ ਕਿ ਕੁੰਡੀ ਲਾ ਕੇ ਵੀ ਇਹ ਮੱਛੀ ਆਪਣੇ ਤਲਾਅ ਖਿੱਚ ਲਿਆਉਣੀ ਏ।
ਮੇਰੀ ਸੁਰਤ ਚੱਕਰਾਂ ਵਿੱਚ ਪਈ ਹੋਈ ਸੀ ਅਤੇ ਜਜ਼ਬਾ ਆਪਣੇ ਪੂਰੇ ਜੋਬਨ ਵਿੱਚ ਅੰਗੜਾਈਆਂ ਭਰ ਆਇਆ ਸੀ। ਮੈਂ ਆਪੇ ਨੂੰ ਜਿਵੇਂ-ਕਿਵੇਂ ਸਾਂਭੀ ਬੈਠੀ ਸਾਂ। ਦਿਲ ਦੀ ਧੜਕਣ ਵਿੱਚ ਪਿਆਰ ਦਾ ਜਲਤਰੰਗ ਦੁਹਾਈਆਂ ਪਾ ਉੱਠਿਆ। ਮੇਰੇ ਹਾਲ 'ਚ ਮੈਨੂੰ ਹੀ ਪਤਾ ਸੀ, ਮੈਂ ਸਮਝਦੀ ਸਾਂ, ਅੱਜ ਦਿਲ ਦੀ ਉਸਲ-ਵੱਟ ਕਿਉਂ ਕਾਰਾ ਕਰਨ ਵਾਲੀ ਏ। ਬੇਜੀ ਨੇ ਚਾਹ ਤੈਨੂੰ ਅੰਦਰ ਨਾ ਲਿਜਾਣ ਦਿੱਤੀ। ਆਪਣੇ ਸਾਹਮਣੇ ਛੋਟੀ ਮੇਜ਼ ਲੁਆਈ। ਚਾਹ ਨਾਲ ਇੰਨਾ ਕੁਝ ਖਾਣ ਨੂੰ ਰੱਖ ਦਿੱਤਾ ਕਿ ਮੈਂ ਸੋਚ ਵੀ ਨਹੀਂ ਸਕਦੀ ਸਾਂ। ਸ਼ਾਇਦ ਇਹ ਮੇਰੇ ਲਈ ਉਚੇਚ ਕੀਤਾ ਗਿਆ ਸੀ, ਜਿਵੇਂ ਮੈਂ ਤੁਹਾਡੇ ਘਰ ਕੋਈ ਅਫ਼ਸਰ ਬਣ ਕੇ ਆਈ ਸਾਂ। ਚਾਹ ਪੀ ਲੈਣ ਪਿੱਛੋਂ ਮੈਂ ਬੇਜੀ ਤੋਂ ਆਗਿਆ ਮੰਗੀ, "ਬੇਜੀ, ਤੁਹਾਡੇ ਲਾਲ ਦਾ ਘਰ ਵੇਖ ਲਵਾਂ ਫਿਰ ਕੇ।" "ਤੂੰ ਆਪਣਾ ਨਹੀਂ ਬਣਾਉਣਾ?" ਉਹਨਾਂ ਬੱਸੋਂ ਦੇ ਸਾਹਮਣੇ ਹੀ ਮੁਸਕਾਨ ਨਾਲ ਮੂੰਹ ਭਰ ਲਿਆ। "ਹੁਣ ਵੀ ਮੇਰਾ ਈ ਐ, ਫਿਰ ਵੀ ਮੇਰਾ ਹੀ ਰਹਿਣਾ।" ਮੇਰਾ ਉੱਤਰ ਥਿੜਕਾਵਾਂ ਸੀ, ਜਿਸ ਦਾ ਭਾਵ ਸੀ, ਤੁਸੀਂ ਹੱਲਾ-ਗੁੱਲਾ ਕਰੋ ਤਾਂ ਗੱਲ ਥੇਹ ਸਿਰ ਆ ਸਕਦੀ ਏ। ਮੇਰੇ ਅੰਦਰ ਸ਼ਹਿਨਾਈ ਦੀ ਇੱਕ ਗੂੰਜ ਫਿਰ ਗਈ, ਜਿਵੇਂ ਬੇਜੀ ਦੀ ਥਾਲੀ ਮੇਰੇ ਕਾਸੇ-ਕਟੋਰੀ ਨਾਲ ਖਹਿ ਗਈ ਹੋਵੇ। "ਸਾਰਾ ਵੇਖ, ਰੱਜ ਕੇ ਵੇਖ। ਦੀਪ, ਇਹਨੂੰ ਡੰਗਰਾਂ ਵਾਲਾ ਵੀ ਵਿਖਾ ਦੇਈਂ।" ਇੰਨੀ ਕਹਿ ਕੇ ਬੀਜੀ ਉੱਚੀ-ਉੱਚੀ ਹੱਸ ਪਏ। ਤੁਸੀਂ ਦੱਸਿਆ, ਬੀਜੀ ਅੱਗੇ ਕਦੇ ਇੰਨੇ ਖੁਸ਼ ਨਹੀਂ ਹੋਏ। ਤੁਸੀਂ ਮੇਰੇ ਪੈਰਾਂ ਨੂੰ ਮੁਬਾਰਕ ਕਦਮ ਆਖਿਆ। ਮੇਰੇ ਜਜ਼ਬਾਤ ਵਿੱਚ ਲਹਿਰਾਂ ਉੱਠ ਖਲੋਤੀਆਂ। ਅਸੀਂ ਤੁਹਾਡੀ ਪੜ੍ਹਨ ਤੇ ਸੌਣ ਵਾਲੀ ਸਾਂਝੀ ਬੈਠਕ ਵਿੱਚ ਆ ਗਏ। ਕੋਈ ਪੂਰੇ ਗੱਦੇ ਦਾ ਲੱਦ ਕਿਤਾਬਾਂ ਅਲਮਾਰੀਆਂ ਵਿੱਚ ਸਜੀਆਂ ਹੋਈਆਂ ਸਨ। ਅਖ਼ਬਾਰਾਂ, ਰਸਾਲਿਆਂ ਦਾ ਕੋਈ ਅੰਤ ਨਹੀਂ ਸੀ। ਮੈਂ ਤੁਹਾਡੇ ਵੱਲ ਤੱਕਿਆ, ਤੁਸੀਂ ਪਿਆਰ ਵਿੱਚ ਪਿੰਗਰੇ ਖਲੋਤੇ ਸੀ। ਮੇਰੇ ਅੰਦਰ ਇੱਕਦਮ ਭੈਅ ਲਰਜ਼ ਆ ਗਿਆ। ਤੁਸੀਂ ਸੋਹੇ-ਸੋਹੇ ਹੁੰਦੇ ਜਾ ਰਹੇ ਸੀ। ਮੈਂ ਇੱਕ ਧੁੜਤੜੀ ਨਾਲ ਸਾਰੀ ਝੁਣੀ ਗਈ। ਤੁਸੀਂ ਮੈਨੂੰ ਬਾਹਾਂ ਵਿੱਚ ਲੈ ਕੇ ਘੁੱਟ ਲਿਆ। ਮੈਂ ਕਿਸੇ ਰਜ਼ਾ ਵਿੱਚ ਆਪਣਾ ਸਿਰ ਤੁਹਾਡੀ ਹਿੱਕ ਨਾਲ ਜੋੜ ਦਿੱਤਾ। ਮੇਰੇ ਹਉਕੇ ਵਰਗੇ ਕਾਹਲੇ ਸਾਹਾਂ ਨੇ ਆਪਣੀ ਕਿਸਮ ਦੀ ਲਰਜ਼ਦੀ ਸਹਿਮਤ ਵਿੱਚ ਆਖਿਆ, "ਮੇਰੇ ਲਾਲ ਜੀ, ਮੈਨੂੰ ਰੱਖ ਲਓ, ਆਪਣੇ ਕੋਲ ਰੱਖ ਲਓ।" ਪਰ ਤੁਸੀਂ ਪਿੰਗਰੇ ਜਜ਼ਬੇ ਦੇ ਬੋਲ ਸੁਣੇ ਨਹੀਂ। ਪਤਾ ਨਹੀਂ ਤੁਹਾਡੇ ਅੰਦਰ ਕੀ ਕੱਟਾ-ਵੱਢੀ ਹੋ ਰਹੀ ਸੀ ਕਿ ਮੇਰੀਆਂ ਬਾਹਾਂ ਵਿੱਚ ਘਾਇਲ ਪੰਛੀ ਵਾਂਗ ਕੰਬੀ ਜਾ ਰਹੇ ਸੀ। ਫਿਰ ਮੈਨੂੰ ਜਾਪਿਆ, ਤੁਹਾਡੇ ਪਿੱਛੇ ਖਲੋਤੀ ਜੰਗੀਰੋ ਮੈਨੂੰ ਸ਼ਾਬਾਸ਼ੀ ਦੇ ਰਹੀ ਹੈ, ਔਰਤ ਦੇ ਕਰਤੱਵ ਦੀ ਪ੍ਰਸ਼ੰਸਾ ਕਰ ਰਹੀ ਹੈ। ਜ਼ਿੰਦਗੀ ਦੀ ਪੀਂਘ ਸਿਖਰ ਚੜ੍ਹ ਕੇ ਟੁੱਟ ਪਈ। ਮੈਂ ਇੱਕਦਮ ਤੜਫ ਕੇ ਆਪਾ ਤੁਹਾਡੇ ਨਾਲੋਂ ਤੋੜ ਲਿਆ, ਜਿਵੇਂ ਹੁਣ ਦੁਨਾਲੀ ਦੇ ਘੋੜੇ ਦੱਬੇ ਜਾਣ ਵਾਲੇ ਸਨ। ਕੋਈ ਸਾਂਗ ਮੇਰੀ ਛਾਤੀ ਵਿੱਚ ਖੁੱਭ ਕੇ ਟੁੱਟ ਗਈ। ਹੁਣ ਵੀ ਮੈਨੂੰ ਰੜਕ ਪੈਂਦੀ ਹੈ, ਜਦੋਂ ਕੋਈ ਉਚੇਚ ਜਜ਼ਬਾ ਅੰਗੜਾਈ ਭਰਦਾ ਹੈ। ਟੁੱਟੀ ਸਾਂਗ ਘਾਇਲ ਨੂੰ ਮੁੜ ਲਹੂ-ਲੁਹਾਨ ਕਰ ਕੇ ਰੱਖ ਦਿੰਦੀ ਹੈ। ਹੈਰਾਨੀ ਵਿੱਚ ਤੁਸੀਂ ਮੋਟਾ-ਮੋਟਾ ਮੇਰੇ ਵੱਲ ਝਾਕੇ।
ਮੈਂ ਹਿੰਮਤ ਨਾਲ ਆਪਣੇ ਕਿਰਦੇ ਆਪੇ ਨੂੰ ਸਾਵਧਾਨ ਕਰਨ ਲੱਗੀ। ਮੇਰਾ ਧਿਆਨ ਸੋਹਣੀ ਘੁਮਿਆਰੀ ਦੀ ਤਸਵੀਰ ਉੱਤੇ ਜਾ ਪਿਆ। ਉਹ ਕੱਚਾ ਘੜਾ ਚੁੱਕੀ ਢਲਣ ਨੂੰ ਜਾ ਰਹੀ ਸੀ। ਸੋਚਿਆ, ਇਹ ਵਿਆਹੀ ਹੋਣ 'ਤੇ ਵੀ ਕਾਲੀ ਸ਼ੂਕ ਦੀ ਮੌਤ ਵਿੱਚੋਂ ਲੰਘਣ ਆਈ ਹੈ। ਕਿਉਂ? ਗੱਡੇ ਦਾ ਲੱਦ ਕਿਤਾਬਾਂ ਇਸ ਗੱਲ ਦਾ ਜਵਾਬ ਦੇਣਗੀਆਂ, ਜਿਨ੍ਹਾਂ ਵਿੱਚ ਧਰਮ ਹੈ, ਕਾਨੂੰਨ, ਫ਼ਲਸਫ਼ਾ ਤੇ ਸਾਇੰਸ। ਮੇਰੇ ਮਨ ਵਿੱਚ ਇੱਕ ਕੁਦਰਤੀ ਦਰਵਾਸ ਜਾਗ ਪਿਆ। ਮੈਂ ਤੁਹਾਡੀਆਂ ਬਾਹਾਂ ਵਿੱਚ ਆ ਕੇ ਕੋਈ ਗ਼ਲਤੀ ਨਹੀਂ ਕੀਤੀ। ਇਸ ਸੋਚਾਂ ਦਾ ਪ੍ਰਤੀਕਰਮ ਉੱਠਿਆ, ਹੋ ਸਕਦਾ ਹੈ ਸੋਹਣੀ ਦਾ ਯੁੱਗ ਚੇਤਨ ਨਾ ਹੋਵੇ, ਮਨੁੱਖੀ ਬੁੱਧੀ ਪਸ਼ੂ ਪ੍ਰਤੀਕ ਹੋਵੇ। ਜੇ ਪਿਆਰ ਦਾ ਵੇਗ ਹੈ, ਧਰਮ ਦੇ ਫ਼ਲਸਫ਼ੇ ਵਾਂਗ ਇਸ ਆਪਣੀ ਬੁਨਿਆਦੀ ਧਾਰਾ ਕਦੇ ਨਹੀਂ ਬਦਲੀ, ਤਦ ਇਸ ਸਮਾਜ ਵਿੱਚ ਪ੍ਰਮੁੱਖ ਥਾਂ ਕਿਉਂ ਨਹੀਂ? ਤੁਸੀਂ ਠਾਹ-ਠਾਹ ਹੱਸ ਪਏ। ਮੈਂ ਮੂੰਹ ਚੁੱਕ ਕੇ ਹੱਸਣ ਦੀ ਵਜ੍ਹਾ ਪੁੱਛੀ। ਤੁਸੀਂ ਮੁਸਕਰਾਉਂਦਿਆਂ ਆਖਿਆ, "ਕਿਹੜੇ-ਕਿਹੜੇ ਦੇਸ਼ ਤੋਂ ਭੌਂ ਆਈ ਏਂ ਜਨੂੰਨ ਦੇ ਹੋਸ਼ ਦੇ? ਕੋਈ ਰਾਹ ਮਿਲਿਆ?" ਸ਼ਾਇਦ ਕੋਈ ਨਹੀਂ। ਇੱਕ ਸਮਾਂ ਆਉਂਦਾ ਹੈ, ਮਨੁੱਖ ਦੇ ਪੈਰ ਤੁਰਨੋਂ ਨਾਂਹ ਕਰ ਦਿੰਦੇ ਹਨ, ਹੋਸ਼ ਦੇ ਪਰ ਕਮਜ਼ੋਰ ਪੈ ਜਾਂਦੇ ਹਨ। ਇਹਦਾ ਇਹ ਮਤਲਬ ਨਹੀਂ ਹੁੰਦਾ, ਅਗਾਂਹ ਧਰਤੀ ਸੁੰਗੜ ਜਾਂਦੀ ਹੈ, ਅਸਮਾਨ ਮੁੱਕ ਜਾਂਦਾ ਹੈ। ਨਹੀਂ, ਕੇਵਲ ਮਨੁੱਖ ਕੋਲੋਂ ਆਪਣੀ ਸਮਰੱਥਾ ਖ਼ਤਮ ਹੋ ਜਾਂਦੀ ਹੈ। ਧਰਤੀਆਂ, ਸਾਗਰ ਤੇ ਮੰਜ਼ਿਲਾਂ ਅਸਗਾਹ ਹਨ। ਅੱਜ ਦਾ ਮਨੁੱਖ ਉਹਨਾਂ ਦਾ ਕਿਆਸ ਵੀ ਨਹੀਂ ਕਰ ਸਕਦਾ। ਹਾਨੀਆ, ਅਸਗਾਹ ਨਹੀਂ ਚਾਹੀਦਾ, ਸਿਰਫ਼ ਇੱਕ ਬੂੰਦ, ਇੱਕ ਪਲ, ਜਿਸ ਖੂਨੋਂ ਅੱਜ ਦਾ ਮਨੁੱਖ ਤਿਹਾਇਆ ਮਰ ਰਿਹਾ ਹੈ। ਤੁਹਾਡੇ ਸਮਾਜ ਕੋਲ ਉਸ ਇਕਾਈ ਨੂੰ ਜਿਊਂਦਾ ਰੱਖਣ ਦਾ ਕੋਈ ਸਾਧਨ ਹੈ? ਮੇਰੀ ਚੇਤਨਾ ਸਮਾਜ-ਸੁਆਮੀ ਅੱਗੇ ਝੋਲੀ ਅੱਡ ਖਲੋਤੀ। ਸਿਰਫ਼ ਯਤਨ ਹੈ, ਤੇ ਇਹ ਹੋਣਾ ਵੀ ਚਾਹੀਦਾ। ਤੁਹਾਡਾ ਉੱਤਰ ਕਿੰਨਾ ਠੰਢਾ ਤੇ ਪੁਰਾਣਾ ਸੀ। ਮੇਰੀ ਭਖਦੀ ਲਲਕਾਰ ਸਾਹਵੇਂ। ਮੈਂ ਕਹਿਣਾ ਚਾਹੁੰਦੀ ਸਾਂ, ਇਸ ਆਸ ਦੇ ਲਾਰੇ ਨੇ ਪਹਿਲਾਂ ਹੀ ਖਿੱਚ-ਖਿੱਚ ਬੁੱਢੀ ਕਰ ਦਿੱਤੀ ਆਂ। ਪਰ ਆਖਿਆ ਨਹੀਂ, ਫ਼ਾਇਦਾ ਹੀ ਕੋਈ ਨਹੀਂ। ਅੰਗੀਠੀ ਉੱਤੇ ਤੁਹਾਡੇ ਖੁੱਲ੍ਹੇ ਤੇ ਉਲਝੇ ਵਾਲਾਂ ਵਾਲੀ ਫੋਟੋ ਪਈ ਸੀ। ਅਚੇਤ ਹੀ ਮੇਰਾ ਹੱਥ ਉਲਝੇ ਵਾਲਾਂ ਨੂੰ ਸੁਲਝਾਉਣ ਲਈ ਵਧਿਆ, ਪਰ ਫੋਟੋ ਮੇਰੀ ਹਾਸੀ ਉਡਾ ਕੇ ਰਹਿ ਗਈ। ਤੁਸੀਂ ਮੁਸਕਾ ਪਏ। ਵਫ਼ਾ ਕਿਤੇ ਨਹੀਂ ਸੀ। ਖਾਲੀ ਹੱਥ ਥੜਕਦੀ ਹਿੱਕ ਨਾਲ ਆ ਲੱਗਾ। ਇੱਕ ਫੋਟੋ ਕਿਸੇ ਜਲਸੇ ਦੀ ਸੀ, ਜਿਸ ਵਿੱਚ ਤੁਸੀਂ ਭਾਸ਼ਣ ਦੇ ਰਹੇ ਸੀ। ਮੈਂ ਵੇਖ ਕੇ ਮੁਸਕਰਾ ਪਈ। ਤੁਹਾਡੇ ਇਨਕਲਾਬ ਦਾ ਕੀ ਹਾਲ ਹੈ? ਇਨਕਲਾਬ ਇੱਕ ਉਬਾਲ, ਇੱਕ ਕੁਦਰਤੀ ਜੋਸ਼, ਜਿਸਦਾ ਸਾਂਭ ਲਵੇ ਮਹਾਨ, ਨਹੀਂ ਅਨਾੜੀ। ਉਹ ਵਧੀਆ ਅਨਾੜੀ ਤੇਰੇ ਸਾਹਮਣੇ ਹੈ। ਤੁਸੀਂ ਲੱਜਾ ਦਾ ਪੱਲਾ ਚੁੱਕ ਕੇ ਆਪੇ ਦਾ ਮੂੰਹ ਨੰਗਾ ਕਰ ਦਿੱਤਾ। ਅਸੀਂ ਹਾਲ ਕਮਰੇ ਆ ਗਏ। ਚਾਚਾ ਚਾਹ ਪੀ ਚੁੱਕਾ ਸੀ। ਉਸ ਦੀ ਪੱਗ ਮੇਜ਼ ਉੱਤੇ ਕੁੰਡਲੀ ਮਾਰੀ ਪਈ ਸੀ। ਪੱਖਾ ਸਿਰ ਉੱਤੇ ਗੂੰਜ ਰਿਹਾ ਸੀ। ਉਸ ਦੇ ਚਿੱਟੇ ਵਾਲ ਉੱਡਣ ਲਈ ਔਲਦੇ ਵੀ ਬੇਵੱਸ ਸਨ।
ਬੀਬੀ, ਹੁਣ ਤਾਂ ਠੰਡਾ ਹੋ ਗਿਆ, ਚੱਲੀਏ? ਨਹੀਂ ਚਾਚਾ, ਜਾਣ ਦੀ ਗੱਲ ਕੱਢ ਮਨੋਂ। ਤੁਸੀਂ ਦੋਚਿੱਤੇ ਮਨ ਨਾਲ ਆਖਿਆ। ਮੈਨੂੰ ਬੜਾ ਗੁੱਸਾ ਆਇਆ। ਤੁਸੀਂ ਇੱਕ ਵਾਰ ਹੀ ਕਹਿ ਦਿੰਦੇ, ਜਿੱਥੇ ਆਉਣਾ ਸੀ ਆ ਗਈ, ਹੁਣ ਕਿਤੇ ਨਹੀਂ ਜਾਣਾ। ਸ਼ਾਇਦ ਮੈਂ ਬੇਜੀ ਦੇ ਪੈਰ ਜਾ ਫੜਦੀ। ਫੇਰ ਤੁਹਾਡੇ ਆਪਣੇ ਅੰਦਰੋਂ ਥਿਰਕਾਉ ਗਿਆ ਨਹੀਂ ਸੀ। ਮੇਰੀ ਉੱਥੇ ਥਾਂ ਕਿਵੇਂ ਬਣਦੀ? ਮੈਂ ਧਮਕ ਕੇ ਚਾਚੇ ਨੂੰ ਆਖਿਆ, "ਜਾ ਬੰਸੋ ਤੇ ਲੱਛੇ ਨੂੰ ਲੈ ਕੇ ਆ। ਉਹ ਤਾਂ ਰਾਹ ਵਿੱਚ ਪੈਂਦੇ ਐ।" "ਠੀਕ ਐ ਫਿਰ।" ਮੈਂ ਚਾਚੇ ਨੂੰ ਸਿਰ ਹਿਲਾਇਆ। ਤੁਸੀਂ ਹੈਰਾਨੀ ਵਿੱਚ ਪਰਗਲ ਗਏ। ਸ਼ਾਇਦ ਤੁਹਾਨੂੰ ਮੇਰੀ ਮਾਨਸਿਕਤਾ ਦੀ ਸਮਝ ਨਹੀਂ ਆਈ ਸੀ। "ਇੰਨੀ ਛੇਤੀ? ਮੈਂ ਬੀਜੀ ਨੂੰ ਦੱਸਦਾ ਹਾਂ।" ਤੁਸੀਂ ਇਉਂ ਆਖਿਆ ਜਿਵੇਂ ਬੱਚੇ ਮਾਸਟਰ ਕੋਲ ਸ਼ਿਕਾਇਤ ਲਾਉਂਦੇ ਹਨ। ਮੈਂ ਦਿਲ ਵਿੱਚ ਕਿਹਾ, ਇਹ ਤੂੰ ਹੀ ਹੈਂ ਜਿਹਨੂੰ ਬੇਜੀ ਮੋੜ ਲੈਂਦੇ ਹਨ। ਅਸੀਂ ਸਾਰੇ ਬੇਜੀ ਕੋਲ ਇਕੱਠੇ ਹੋ ਗਏ। ਮੈਂ ਜਾਣ ਲਈ ਬੇਜੀ ਤੋਂ ਆਗਿਆ ਮੰਗੀ। "ਤੂੰ ਰਹਿ ਨਹੀਂ ਸਕਦੀ?" ਬੇਜੀ ਨੇ ਜੀਅ ਭਰ ਕੇ ਪੁੱਛਿਆ। ਮੇਰਾ ਖ਼ਾਮੋਸ਼ ਮਨ ਆਖ ਰਿਹਾ ਸੀ, ਕੋਈ ਰੱਖਦਾ ਵੀ ਐ? ਮੈਨੂੰ ਇਉਂ ਜਾਪਦਾ ਸੀ ਜਿਵੇਂ ਮੇਰਾ ਦਿਲ ਡੋਲ੍ਹਿਆ ਜਾ ਰਿਹਾ ਹੈ। "ਵਿੱਚੋਂ ਪੱਕੀ ਗੱਲ ਕਿਉਂ ਨਹੀਂ?" ਬੰਸੋ ਨੇ ਮੁਸਕਾਉਂਦਿਆਂ ਕਿਹਾ। "ਮੈਂ ਫੜ ਕੇ ਬਹਿ ਰਹਿੰਦੀ ਆਂ, ਇਹ ਚਲੇ ਹੀ ਕਿਵੇਂ ਜਾਣਗੇ?" ਉਸ ਦੀ ਗੱਲ ਨੇ ਜਿੱਥੇ ਰੰਗ ਬੰਨ੍ਹ ਦਿੱਤਾ, ਉੱਥੇ ਮੈਨੂੰ ਜਿੱਤ ਲਿਆ। "ਨੀ ਕਰਮਾਂ ਵਾਲੀਏ, ਤੂੰ ਹੀ ਫੜ ਕੇ ਬਹਿ ਰਹਿ।" ਅਸਾਂ ਅੱਧਾ ਘੰਟਾ ਬੇਜੀ ਕੋਲ ਹੋਰ ਗੁਜ਼ਾਰ ਦਿੱਤਾ। ਅੱਖਾਂ ਭਰ ਕੇ ਆਪਣੀ ਮੰਗ ਦੁਹਰਾਈ, "ਮੇਰੀ ਬੱਚੀਏ, ਸਾਨੂੰ ਵੱਸਦੇ ਰੱਖ ਲੈ।" ਇਸ ਵਿੱਚ ਹਾਕਮੀ ਟੁੱਟ ਕੇ ਨਿਰੋਲ ਦਰਦ ਬੋਲ ਪਿਆ ਸੀ। ਮੇਰੇ ਅੰਦਰ ਹਾਂ ਸੀ, ਪਰ ਮੈਂ ਮੂੰਹ ਫੁੱਟ ਕਿਵੇਂ ਬਣਦੀ? ਮੂੰਹ ਫੁੱਟ ਮੂੰਹ ਫੱਟ ਕਿਵੇਂ ਬਣਦੀ? ਇੱਕ ਹਉਕਾ ਭਰ ਕੇ ਚੁੱਪ ਕਰ ਗਈ। ਜਦੋਂ ਵਿਹੜੇ ਨਿਕਲੇ, ਤੁਹਾਡਾ ਸੀਰੀ ਮੁੰਡਾ ਪਸ਼ੂਆਂ ਨੂੰ ਪੱਠੇ ਪਾ ਰਿਹਾ ਸੀ। ਮੈਨੂੰ ਉਹਦਾ ਵੀ ਡਾਢਾ ਪਿਆਰ ਆਇਆ। ਉਸ ਦਾ ਉਤਲਾ ਵਿੰਗਾ ਬੁੱਲ੍ਹ ਹੱਸ ਰਿਹਾ ਸੀ। ਇੱਕ ਜੀਅ ਵਿੱਚ ਆਵੇ, ਉਸ ਦੇ ਹੱਥੋਂ ਟੋਕਰਾ ਲੈ ਲਵਾਂ। ਪਰ ਕਿਸਮਤ ਮੇਰਾ ਰਾਹ ਖਲੋਂਦੀ ਸੀ। ਬਸੋ ਵੀ ਤੁਹਾਨੂੰ ਛੱਡਣ ਆਈ ਸੀ। ਬੰਸੋ ਤੇ ਲੱਛੇ ਨਾਲ ਅਸੀਂ ਚੰਗਾ ਖ਼ਾਸਾ ਜਥਾ ਬਣ ਗਿਆ ਸਾਂ। ਮੈਨੂੰ ਤੁਹਾਡੇ ਉੱਤੇ ਭਰਪੂਰ ਗੁੱਸਾ ਸੀ, ਪਰ ਜਾਂਦੀ ਵਾਰੀ ਮੈਂ ਤੇਰੀ ਤਲਖ਼ੀ ਥੁੱਕ ਕੇ ਲੱਛੇ ਰਾਹੀਂ ਤੁਹਾਨੂੰ ਟਕੋਰ ਲਾਈ।
ਬੀਬੀ, ਤੂੰ ਫੋਕੋ-ਫਾਕੀ ਨਾ ਭਜਾ, ਚੱਲ ਮੁੜ ਹੁਣੇ। ਉਸ ਮੇਰੀ ਵੀਣੀ ਆ ਫੜੀ। ਮੇਰਾ ਜੀਅ ਕਰੇ, ਬਸੋ ਨੂੰ ਜੱਫੀ ਪਾ ਕੇ ਚੁੰਮ ਲਵਾਂ। ਮੇਰੇ ਲਈ ਆਹ ਦਾ ਨਾਅਰਾ ਵੀ ਉਹ ਮਾਰਦੇ ਹਨ,
ਜਿਨ੍ਹਾਂ ਦੇ ਵੱਸ ਕੁਝ ਨਹੀਂ ਸੀ। ਤੁਸੀਂ ਸਿਰਫ਼ ਭੀੜ ਵਿੱਚ ਮੁਸਕਾ ਕੇ ਆਪਣੇ ਅੰਦਰ ਉਤਰ ਗਏ। ਸਭ ਤੋਂ ਚੋਰੀ ਇੱਕ ਹਉਕਾ ਭਰਿਆ ਮੈਂ। ਉਹ ਮੇਰੇ ਕੰਨੀਂ ਬੁਖ਼ਾਰ ਚਾੜ੍ਹ ਗਿਆ। ਅਸੀਂ ਕਿੰਨੇ ਅਰਮਾਨਾਂ ਨਾਲ ਮਿਲੇ ਸਾਂ, ਪਰ ਹਾਏ, ਕਿਹੋ ਜਿਹੀ ਹਸਰਤ ਨਾਲ ਵਿਛੜੇ। ਰੱਬਾ, ਇਹ ਹਸਰਤ, ਵਿਛੋੜਾ ਤੇ ਦਰਦ ਕਿਸੇ ਦੁਸ਼ਮਣ ਨੂੰ ਵੀ ਨਾ ਦੇਈਂ। ਮੈਂ ਪੂਰਾ ਮਹੀਨਾ ਤੁਹਾਡੇ ਪ੍ਰਤੀਕਰਮ ਦੀ ਉਡੀਕ ਕੀਤੀ। ਬਾਰਸ਼ਾਂ ਆਈਆਂ, ਹੜ੍ਹ ਚੜ੍ਹੇ, ਭਾਦੋਂ ਦਾ ਆਖ਼ਰੀ ਪੱਖ ਦੇ ਨਾਲ ਰੂਹ ਦੀ ਚਮੜੀ ਵੀ ਸਾੜ ਗਿਆ, ਪਰ ਤੁਹਾਡੇ ਵੱਲੋਂ ਠੰਡਾ ਬੁੱਲ੍ਹਾ ਨਾ ਆਇਆ। ਕੀ ਇਹ ਸੱਚ ਨਹੀਂ, ਉਮਰਾਂ ਦੀ ਉਡੀਕ ਦਾ ਨਾਂ ਔਰਤ ਹੈ? ਧੰਨਵਾਦ।